ਜਾਦੂ ਕਰਕੇ ਉਹਦੇ ਨਾਲ ਇੱਕ ਹਿਪਨੋਟਾਈਜ਼ ਕਰਕੇ ਉਸ ਨੂੰ ਜਿਹੜਾ ਠੱਗੀ ਦਾ ਸ਼ਿਕਾਰ ਬਣਾਇਆ ਜਾਂਦਾ।
ਇਹ ਲੋਕਾਂ ਨੂੰ ਜਿਹੜੇ ਸੀ ਗਰੀਬ ਭੋਲੇ ਭਾਲੇ ਲੋਕ ਆ, ਉਹਨਾਂ ਨੂੰ ਡਰਾ ਧਮਕਾ ਕੇ, ਉਹਨਾਂ ਨੂੰ ਬੱਚਿਆਂ ਦਾ ਜਾਂ ਉਹਨਾਂ ਦੇ ਘਰਦਿਆਂ ਦਾ ਵਾਸਤਾ ਪਾ ਕੇ ਵੀ ਉਹਨਾਂ ਨੂੰ ਇਸ ਤਰ੍ਹਾਂ ਹੋ ਜੂ, ਉਸ ਤਰ੍ਹਾਂ ਮੁਸ਼ਕਲ 'ਚ ਪੈ ਜਾਣਗੇ, ਕੋਈ ਬਿਮਾਰੀ ਲੱਗ ਜੂਗੀ, ਉਹਨੂੰ ਡਰਾ ਡਰੂ ਕੇ।
ਉਹਦੀ ਇਨੋਸੈਂਸ ਦਾ ਲਾਭ ਉਠਾਉਂਦੇ ਹੋਏ ਉਹਨਾਂ ਨੂੰ ਇਹਨਾਂ ਝੂਠੀਆਂ ਅ, ਡਰਾਵੇ ਦੇ ਕੇ ਔਰ ਉਹਨਾਂ ਨੂੰ ਉਹਨਾਂ ਨੂੰ ਲੁੱਟ ਦਾ ਸ਼ਿਕਾਰ ਬਣਾਉਂਦੇ ਨੇ।
ਫੈਕਟਰੀ 'ਚ ਲੱਗਿਆ ਇਹਨਾਂ ਦੇ ਹਸਬੈਂਡ ਜਾਂ ਇਹਨਾਂ ਦੇ ਪਰਿਵਾਰ ਵਾਲੇ, ਔਰ ਇਹ ਮਹਿਲਾ ਘਰ ਦਾ ਕੰਮ ਹੀ ਕਰਦੀ ਸੀਗੀ। ਇਹਨੂੰ ਘਰੇ ਇਕੱਲੀ ਨੂੰ ਦੇਖ ਕੇ ਉਹਨਾਂ ਨੇ ਇਹ ਸਾਰੀ ਵਾਰਦਾਤ ਨੂੰ ਅੰਜਾਮ ਦਿੱਤਾ। ਤੇ ਉਹਨਾਂ ਕੋਲੋਂ ਜਿਹੜੀ ਉਸ ਮਹਿਲਾ ਕੋਲੋਂ ਬਰਾਮਦ ਕੀਤੀ ਹੋਈ ਨਕਦੀ ਔਰ ਜੁਐਲਰੀ ਸੀਗੀ, ਉਹ ਵੀ ਬਰਾਮਦ ਕੀਤੀ ਗਈ ਹੈ।
ਉਹਦੇ ਬਿਆਨ ਦੇ ਉੱਤੇ ਜਾਂ ਉਹਦੀ ਅ, ਦਰਖਾਸਤ ਦੇ ਉੱਤੇ ਕਾਰਵਾਈ ਕਰਕੇ ਜੋ ਵੀ ਸਹੀ ਦੋਸ਼ੀ ਨੇ ਉਹਨਾਂ ਨੂੰ ਗ੍ਰਿਫਤਾਰ ਕਰਦੇ ਹਾਂ। ਇਹ ਪਹਿਲਾਂ ਵੀ ਕਰਦੇ ਰਹੇ ਹਾਂ, ਅੱਗੇ ਵੀ ਇਸੇ ਤਰ੍ਹਾਂ ਦਾ ਪ੍ਰੋਸੈਸ ਜਾਰੀ ਰਹੇਗਾ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ। ਦੱਸ ਦਈਏ, Ludhiana ਦੇ ਵਿੱਚ ਇੱਕ ਮਹਿਲਾ ਦੇ ਨਾਲ ਠੱਗੀ ਅ, ਦਾ ਜਿਹੜਾ ਇੱਕ ਮਹਿਲਾ ਸ਼ਿਕਾਰ ਹੋਈ ਹੈ। ਦੱਸ ਦਈਏ ਕਿ ਉਹਦੇ ਨਾਲ ਜਾਦੂ ਕਰਕੇ, ਉਹਦੇ ਨਾਲ ਇੱਕ ਹਿਪਨੋਟਾਈਜ਼ ਕਰਕੇ ਉਸ ਨੂੰ ਜਿਹੜਾ ਠੱਗੀ ਦਾ ਸ਼ਿਕਾਰ ਬਣਾਇਆ ਜਾਂਦਾ ਹੈ ਮਹਿਲਾ। ਅ, ਉਸ ਤੋਂ ਬਾਅਦ ਦੱਸ ਦਈਏ ਕਿ ਬਹੁਤ ਹੀ ਕਾਬਲੇ ਤਾਰੀਫ Ludhiana ਪੁਲਿਸ ਜਿਹੜਾ ਨੇ, ਦੇਖ ਸਕਦੇ ਹੋ ਕਿ ਇਹ ਜਿਹੜੇ ਅ, ਸਮਾਨ ਹੈ, ਦੇਖ ਸਕਦੇ ਹੋ ਜਿਹੜਾ ਕਾਲਾ ਜਾਦੂ ਕਰਨ ਵਾਲਾ ਜਿਹੜਾ, ਦੇਖ ਸਕਦੇ ਹੋ ਕਿ ਇਹ ਕਿਸ ਤਰੀਕੇ ਦੇ ਜਿਹੜੇ ਸਮਾਨ ਹੈ, ਡਮਰੂ ਵਗੈਰਾ ਜਿਹੜਾ ਹੈ, ਇਹਨਾਂ ਵੱਲੋਂ ਜਿਹੜਾ ਇਹ ਅ, ਫੜਿਆ ਜਾਂਦਾ। ਉਸ ਤੋਂ ਬਾਅਦ ਇਹ ਚੀਜ਼ ਜਿਹੜੀ ਹੈ ਉਹ ਦਿਖਾ ਕੇ ਲੋਕਾਂ ਨੂੰ ਅ, ਸ਼ਿਕਾਰ ਬਣਾਉਂਦੇ ਸੀਗੇ। ਸੋ ਸਾਡੇ ਨਾਲ ਮਨਦੀਪ ਸਿੰਘ ਜੀ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਆਖਿਰਕਾਰ ਇਹ ਜਿਹੜੇ ਬੰਦੇ ਨੇ ਕਿੰਨੇ ਜਣੇ ਸੀਗੇ, ਇਹ ਕਿੱਥੋਂ ਵਾਰਦਾਤ ਦਿੱ- ਅ, ਵਾਰਦਾਤ ਨੂੰ ਅੰਜਾਮ ਦਿੱਤਾ, ਅ, ਸਾਰੀ ਜਾਣਕਾਰੀ ਲੈਣੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਆ ਜਿਹੜਾ ਟੇਬਲ ਦੇ ਉੱਤੇ ਸਮਾਨ ਪਿਆ ਹੋਇਆ, ਕੀ ਚੀਜ਼ ਹੈ?
ਇਹ ਇੱਕ ਲੇਡੀ ਨੇ ਇਨਫੋਰਮੇਸ਼ਨ ਆ ਕੇ ਦਿੱਤੀ ਸੀ ਵੀ ਉਹਨਾਂ ਨਾਲ ਕੁਝ ਬੰਦਿਆਂ ਨੇ ਕੋਈ ਹਿਪਨੋਟਾਈਜ਼ ਕਰਕੇ ਜਾਂ ਉਹਨਾਂ ਨੂੰ ਗੱਲਾਂ ਬਾਤਾਂ 'ਚ ਲਾ ਕੇ ਉਹਦਾ ਜੁਐਲਰੀ ਔਰ ਕੈਸ਼ ਜਿਹੜਾ ਹੈਗਾ ਲੈ ਗਏ ਆ। ਉਸ 'ਤੇ ਡਿਵੀਜ਼ਨ ਨੰਬਰ ਸੱਤ ਦੀ ਪੁਲਿਸ ਨੇ ਕਾਰਵਾਈ ਕਰਦਿਆਂ ਉਹਨਾਂ ਨੂੰ ਟਰੇਸ ਕਰਕੇ ਉਹਨਾਂ ਨੂੰ ਕਾਬੂ ਕੀਤਾ ਔਰ ਕਾਬੂ ਕਰਨ ਤੇ ਇਹ ਚੀਜ਼ਾਂ ਜਿਹੜੀਆਂ ਸਾਰੀਆਂ ਉਹਨਾਂ ਕੋਲੋਂ ਬਰਾਮਦ ਹੋਈਆਂ। ਇਹ ਲੋਕਾਂ ਨੂੰ ਜਿਹੜੇ ਸੀ ਗਰੀਬ ਭੋਲੇ ਭਾਲੇ ਲੋਕ ਆ, ਉਹਨਾਂ ਨੂੰ ਡਰਾ ਧਮਕਾ ਕੇ, ਉਹਨਾਂ ਨੂੰ ਬੱਚਿਆਂ ਦਾ ਜਾਂ ਉਹਨਾਂ ਦੇ ਘਰਦਿਆਂ ਦਾ ਵਾਸਤਾ ਪਾ ਕੇ ਵੀ ਉਹਨਾਂ ਨੂੰ ਇਸ ਤਰ੍ਹਾਂ ਹੋ ਜੂ, ਉਸ ਤਰ੍ਹਾਂ ਮੁਸ਼ਕਲ 'ਚ ਪੈ ਜਾਣਗੇ, ਕੋਈ ਬਿਮਾਰੀ ਲੱਗ ਜੂਗੀ, ਉਹਨੂੰ ਡਰਾ ਡਰੂ ਕੇ ਉਹਨਾਂ ਤੋਂ ਇਹ ਚੀਜ਼ਾਂ ਕੈਸ਼ ਔਰ ਜੁਐਲਰੀ ਵਗੈਰਾ ਲੈ ਜਾਂਦੇ ਸੀਗੇ। ਤੋ ਉਹੋ ਜਿਹਾ ਮਾਮਲਾ ਇਹ ਸਾਹਮਣੇ ਆਉਣ 'ਤੇ ਜਿਹੜੇ ਦੋ ਬੰਦੇ ਅਰੈਸਟ ਕੀਤੇ ਆ, ਤਾਂ ਉਹਨਾਂ ਕੋਲੋਂ ਜਿਹੜੀ ਉਸ ਮਹਿਲਾ ਕੋਲੋਂ ਬਰਾਮਦ ਕੀਤੀ ਹੋਈ ਨਕਦੀ ਔਰ ਜੁਐਲਰੀ ਸੀਗੀ, ਉਹ ਵੀ ਬਰਾਮਦ ਕੀਤੀ ਗਈ ਹੈ।
ਅ, ਬਿਲਕੁਲ ਅ, ਸਰ, ਇਸ ਮਹਿਲਾ ਨਾਲ ਇਹਨਾਂ ਨੇ ਕਿੱਥੇ ਇਸ ਅ, ਵਾਰਦਾਤ ਨੂੰ ਅੰਜਾਮ ਦਿੱਤਾ?
ਇਹ ਮਹਿਲਾ ਆਪਣੇ ਡਿਵੀਜ਼ਨ ਨੰਬਰ ਸੱਤ ਦੇ ਏਰੀਆ ਦੇ ਵਿੱਚ ਇੱਥੇ ਕਿਰਾਏ 'ਤੇ ਰਹਿੰਦੀ ਸੀ। ਪਿੱਛੋਂ ਇਹ ਬਿਹਾਰ ਨੂੰ ਬਿਲੋਂਗ ਕਰਦੀ ਹੈ। ਇੱਥੇ ਆਪਣਾ ਘਰ-ਬਾਰ ਲੇਬਰ ਦਾ ਕੰਮ ਕਰਦੇ ਨੇ, ਫੈਕਟਰੀ 'ਚ ਲੱਗਿਆ ਹੋਇਆ ਇਹਨਾਂ ਦੇ ਹਸਬੈਂਡ ਜਾਂ ਇਹਨਾਂ ਦੇ ਪਰਿਵਾਰ ਵਾਲੇ, ਔਰ ਇਹ ਮਹਿਲਾ ਘਰ ਦਾ ਕੰਮ ਹੀ ਕਰਦੀ ਸੀਗੀ। ਇਹਨੂੰ ਘਰੇ ਇਕੱਲੀ ਨੂੰ ਦੇਖ ਕੇ ਉਹਨਾਂ ਨੇ ਇਹ ਸਾਰੀ ਵਾਰਦਾਤ ਨੂੰ ਅੰਜਾਮ ਦਿੱਤਾ।
ਸਰ, ਇਹ ਕਿੰਨੇ ਜਣੇ ਹੈਗੇ ਅਕਿਊਜ਼ਡ ਜਿਹੜੇ ਇਸ ਵਾਰਦਾਤ ਨੂੰ ਅੰਜਾਮ ਦਿੱਤੇ ਸੀਗੇ? ਇਹ ਕੋਈ ਅ, ਤੰਤਰ ਮੰਤਰ ਵਗੈਰਾ ਵੀ ਕਰਦੇ ਸੀਗੇ?
ਤੰਤਰ ਮੰਤਰ ਦੇਖੋ, ਇਹ ਤਾਂ ਲੋਕਾਂ ਦੇ ਆਪਣੀ ਆਪਣੀ ਸਮਝ ਦੀ ਗੱਲ ਹੈ। ਤੰਤਰ ਮੰਤਰ ਹੁਣ ਅਗਲਿਆਂ ਨੇ ਜਿਹੜੀਆਂ ਇਹ ਚੀਜ਼ਾਂ ਰੱਖੀਆਂ, ਅਗਲਿਆਂ ਨੂੰ ਜਦੋਂ ਪਰਿਵਾਰ ਦਾ ਵਾਸਤਾ ਦਿੰਦੇ ਨੇ, ਉਹ ਪਰਿਵਾਰ ਦਾ ਵਾਸਤਾ ਦੇ ਕੇ ਵੀ ਉਹਨਾਂ ਨੂੰ ਬਿਮਾਰੀ ਲੱਗ ਜਾਏਗੀ ਜਾਂ ਉਹਨਾਂ ਨੂੰ ਕੋਈ ਘਟਨਾ ਹੋ ਜਾਏਗੀ, ਉਹਨਾਂ 'ਤੇ ਆਹ ਭਾਰੀ ਹੈ, ਇਸ ਤਰ੍ਹਾਂ ਕਰਕੇ ਡਰਾ ਧਮਕਾ ਕੇ ਹੀ ਉਹਨਾਂ ਨੂੰ ਜਿਹੜਾ ਲੈਂਦੇ ਸੀ। ਕੋਈ ਤੰਤਰ ਵਾਲਾ ਤਾਂ ਅੱਜ ਕੱਲ੍ਹ ਕੋਈ ਇਹੋ ਜਿਹੀ ਗੱਲ ਨਹੀਂ, ਪਰ ਇਹ ਤਾਂ ਹੁਣ ਬਾਕੀ ਇੰਟਰੋਗੇਸ਼ਨ ਦਰਮਿਆਨ ਪਤਾ ਲੱਗ।
ਅ, ਬਿਲਕੁਲ ਅ, ਜਿਹੜੇ ਉਹ ਅਕਿਊਜ਼ਡ ਸੀਗੇ, ਕਿੰਨੇ ਜਣੇ ਫੜੇ ਗਏ ਆ ਫਿਰ ਹਾਲ?
ਦੋ ਅਕਿਊਜ਼ਡ ਜਿਹੜੇ ਸੀਗੇ ਨੌਸਰਬਾਜ਼, ਉਹ ਫੜੇ ਆ। ਤੇ
ਬਿਲਕੁਲ, ਸੋ ਦੱਸਦੇ ਕਿ ਅ, ਇਹ ਕਿਸ ਤਰੀਕੇ ਠੱਗੀ ਠੋਰੀ ਕਰਦੇ ਸੀਗੇ। ਸਾਡੇ ਨਾਲ ਏਸੀਪੀ ਸੁਮਿਤ ਸੂਦ ਜੀ ਮੌਜੂਦ ਨੇ। ਸਰ, ਅੱਜ ਦੇ ਦੌਰ ਦੇ ਵਿੱਚ ਵੀ ਇਹੋ ਜਿਹਾ ਅ, ਦਿਖਾ ਕੇ ਅ, ਇੱਕ ਨਵਾਂ ਤਰੀਕਾ ਅਪਣਾ ਲਿੱਤਾ ਗਿਆ ਲੁੱਟ ਕਰਨ ਦਾ, ਅ, ਲੋਕਾਂ ਨੂੰ ਸ਼ਿਕਾਰ ਬਣਾਉਣ ਦਾ, ਸੋ ਇਸ ਨੂੰ ਕਿਸ ਤਰੀਕੇ?
ਇਹਦੇ ਵਿੱਚ ਤੇ ਇਹੀ ਆਪਾਂ ਕਹਿ ਸਕਦੇ ਹਾਂ ਕਿ ਲੋਕ ਇਨੋਸੈਂਟ ਨੇ, ਭੋਲੇ ਨੇ, ਉਹਨਾਂ ਨੂੰ ਜ਼ਿਆਦਾ ਜਾਣਕਾਰੀ ਨਹੀਂ ਹੁੰਦੀ, ਪਰ ਇਹੋ ਜਿਹੇ ਜਿਹੜੇ ਲੋਕ ਨੇ, ਸ਼ਾਤਿਰ ਕਿਸਮ ਦੇ ਲੋਕ ਨੇ, ਇਹ ਉਸ ਭੋਲੇ ਭਾਲੇ ਇਨਸਾਨ ਦੀ ਜਾਂ ਲੇਡੀ ਚਾਹੇ ਔਰਤ ਹੈ ਜਾਂ ਕੋਈ ਮੇਲ ਹੈ, ਉਹਦੀ ਇਨੋਸੈਂਸ ਦਾ ਲਾਭ ਉਠਾਉਂਦੇ ਹੋਏ ਉਹਨਾਂ ਨੂੰ ਇਹਨਾਂ ਝੂਠੀਆਂ ਡਰਾਵੇ ਦੇ ਕੇ ਔਰ ਉਹਨਾਂ ਨਾਲ ਉਹਨਾਂ ਨੂੰ ਲੁੱਟ ਦਾ ਸ਼ਿਕਾਰ ਬਣਾਉਂਦੇ ਨੇ।
ਬਿਲਕੁਲ ਸਰ, ਲੱਗਦਾ ਨਹੀਂ ਇਹ ਕਾਫੀ ਸਮੇਂ ਬਾਅਦ ਇਹੋ ਜਿਹੀ ਜਿਹੜੀਆਂ ਇਹ ਚੀਜ਼ਾਂ ਨਜ਼ਰ ਆਈਆਂ ਨੇ ਹੁਣ ਟੇਬਲ ਦੇ ਉੱਤੇ, ਪੁਲਿਸ ਨੇ ਕਾਫੀ ਵੱਡੀ ਇਹ ਕਾਰਵਾਈ ਕੀਤੀ ਹੈ। ਇਹ ਜਿਹੜੇ ਡਰਾ ਧਮਕਾਉਂਦੇ ਨੇ ਤੇ ਉਹ ਲੋਕ ਇਹਨਾਂ ਦਾ ਸ਼ਿ- ਜਿਹੜਾ ਸ਼ਿ- ਸ਼ਿਕਾਰ ਹੋ ਜਾਂਦੇ ਨੇ, ਅ, ਸੋ ਉਹਨਾਂ ਨੂੰ ਕੀ ਮੈਸੇਜ ਹੈ?
ਮੈਸੇਜ ਤੇ ਇਹੀ ਹੈ ਜੀ ਕਿ ਅਗਰ ਕਿਸੇ ਵੀ ਇਨਸਾਨ ਨਾਲ ਕੋਈ ਕਿਸੇ ਪ੍ਰਕਾਰ ਦੀ ਕੋਈ ਉਹਨਾਂ ਨੂੰ ਲੱਗਦਾ ਕਿ ਉਹਨਾਂ ਨਾਲ ਕੋਈ ਘਟਨਾ ਵਾਪਰੀ ਹੈ, ਉਹ ਸਾਡੇ ਕੋਲ ਜ਼ਰੂਰ ਰਿਪੋਰਟ ਕਰਨ। ਉਹਨੂੰ ਅਸੀਂ ਦੇਖ ਕੇ, ਵਾਚ ਕੇ, ਅਗਰ ਸਾਨੂੰ ਲੱਗੇਗਾ ਕਿ ਵਾਕਈ ਉਹਦੇ ਨਾਲ ਧੱਕਾ ਹੋਇਆ ਔਰ ਉਹਦੇ ਨਾਲ ਕੋਗਨੀਜ਼ੇਬਲ ਆਫੈਂਸ ਹੋਇਆ ਹੈ, ਉਹ ਵਿਕਟਿਮ ਹੈ, ਤਾਂ ਫਿਰ ਅਸੀਂ ਉਹਦੇ ਖਿਲਾਫ ਉਹਦੇ ਬਿਆਨ ਦੇ ਉੱਤੇ ਜਾਂ ਉਹਦੀ ਦਰਖਾਸਤ ਦੇ ਉੱਤੇ ਕਾਰਵਾਈ ਕਰਕੇ ਜੋ ਵੀ ਸਹੀ ਦੋਸ਼ੀ ਨੇ ਉਹਨਾਂ ਨੂੰ ਗ੍ਰਿਫਤਾਰ ਕਰਦੇ ਹਾਂ। ਇਹ ਪਹਿਲਾਂ ਵੀ ਕਰਦੇ ਰਹੇ ਹਾਂ, ਅੱਗੇ ਵੀ ਇਸੇ ਤਰ੍ਹਾਂ ਦਾ ਪ੍ਰੋਸੈਸ ਜਾਰੀ ਰਹੇਗਾ।
ਅ, ਬਿਲਕੁਲ, ਇਹ ਇਹਨਾਂ ਦੀ ਉਮਰ ਤਕਰੀਬਨ ਕਿੰਨੀ ਸੀਗੀ ਜਿਹੜੇ ਦੋ ਫੜੇ ਗਏ ਹੈ?
ਇਹ ਤੀਹ ਤੀਹ ਸਾਲ ਦੇ ਕਰੀਬ ਅਪਰੋਕਸੀਮੇਟਲੀ, ਮਤਲਬ ਨੌਜਵਾਨ ਨੇ, ਅਠਾਈ ਅਠਾਈ ਤੀਹ ਤੀਹ ਸਾਲ ਦੇ ਕਰੀਬ ਇਹਨਾਂ ਦੀ ਉਮਰ ਹੈ। ਬਾਕੀ ਅਜੇ ਇੰਟਰੋਗੇਸ਼ਨ ਚੱਲ ਰਹੀ ਹੈ ਇਹਨਾਂ ਦੀ, ਬਾਕੀ ਅਸੀਂ ਡਿਟੇਲਸ ਹੋਰ ਤੁਹਾਨੂੰ ਬਾਅਦ ਚੋਂ ਸ਼ੇਅਰ ਕਰ ਦਿਆਂਗੇ ਜੀ।
ਅ, ਬਿਲਕੁਲ, ਸੋ ਦੱਸ ਦਈਏ ਇਨਵੈਸਟੀਗੇਸ਼ਨ ਲਗਾਤਾਰ ਜਾਰੀ ਹੈ, ਪਰ ਅ, ਤਸਵੀਰਾਂ ਜਿਹੜੀਆਂ ਦਿਖਾ ਦਿੰਦੇ ਹਾਂ ਤੁਹਾਨੂੰ ਕਿ ਕਿਸ ਤਰੀਕੇ। ਸਰ, ਇਹ ਉਹਨਾਂ ਦੀ ਕਿਤਾਬ ਹੈ, ਅ, ਜਿਹੜੀ ਫਾਈਲ ਇਹ ਉਹਨਾਂ ਦੀ ਹੈਗੀ?
ਨਹੀਂ ਨਹੀਂ, ਇਹ ਤਾਂ ਅਜੇ ਚੈੱਕ ਕਰਨਾ ਵੀ ਇਹਦੇ ਵਿੱਚ ਕਿਹੜੇ ਕਿਹੜੇ ਬੰਦਿਆਂ ਦਾ ਇਹਨਾਂ ਦਾ ਹੈਗਾ ਬਾਇਓਡਾਟਾ। ਇਹਦੇ ਵਿੱਚ ਤਾਂ ਉਹਨਾਂ ਨੇ ਸਕੂਲਸ ਦੇ ਜਿਹੜੇ ਹੈਗੇ ਆ ਮੈਜਿਕ ਸ਼ੋਅ ਦੇ ਸਰਟੀਫਿਕੇਟ ਵਗੈਰਾ ਜੋ ਲਿਖੇ ਹੋਏ ਆ।
ਅ, ਬਿਲਕੁਲ, ਸੋ ਦੱਸਦੀ ਹੈ ਕਿਸ ਤਰੀਕੇ ਉਹ ਜਿਹੜਾ ਅ, ਤੰਤਰ ਮੰਤਰ ਕਰਦੇ ਸੀਗੇ, ਹਿਪਨੋਟਾਈਜ਼ ਕਰਦੇ ਸੀਗੇ ਲੋਕਾਂ ਨੂੰ, ਅ, ਅ, ਜਿਹੜਾ ਲੋਕਾਂ ਨੂੰ ਡਰਾਉਂਦੇ ਸੀਗੇ ਤੇ ਉਸ ਤੋਂ ਬਾਅਦ ਲੋਕ ਡਰਨ ਤੋਂ ਬਾਅਦ ਇਹਨਾਂ ਨੂੰ ਆਪਣਾ ਜਿਹੜਾ ਸਮਾਨ ਹੈ, ਆਪਣਾ ਜਿਹੜਾ ਸੋਨਾ ਚਾਂਦੀ ਜੋ ਵੀ ਹੈ, ਉਹ ਜਿਹੜਾ ਇਹਨਾਂ ਨੂੰ ਦੇ ਦਿੰਦੇ ਸੀਗੇ। ਪਰ ਬੜੇ ਕਾਬਲੇ ਤਾਰੀਫ Ludhiana ਪੁਲਿਸ ਨੇ ਜਿਹੜੀ ਕਾਰਵਾਈ ਕੀਤੀ, ਸੋ ਦੋ ਅਕਿਊਜ਼ਡ ਜਿਹੜੇ ਨੇ ਫੜੇ ਨੇ, ਉਹਨਾਂ ਦੇ ਉੱਤੇ ਬਣਦੀ ਕਾਰਵਾਈ ਜਿਹੜੀ ਹੈ ਕਰ ਦਿੱਤੀ ਗਈ ਹੈ। ਦੇਖਦੇ ਰਹੋ Ludhiana Live, ਮੈਂ ਨਿਤਿਨ, ਕੈਮਰਾਮੈਨ ਦੀਪਕ ਕੁਮਾਰ ਦੇ ਨਾਲ। ਧੰਨਵਾਦ।